ਮਾਣੂੰਕੇ ਸੰਧੂਆਂ ਜਿੱਥੇ ਕਿ ਬੱਕਰੀਆਂ ਦੇ ਮੁਕਾਬਲੇ ਚੱਲ ਰਹੇ ਨੇ ਦੋ ਦੰਦ ਦੇ ਵਿੱਚ।
ਆ ਆ
ਤੇ ਇੱਧਰ ਜਾਂਟਾ ਖੜਾ ਗਾ ਤਲਵੰਡੀ ਵਾਲਾ। ਕੀ ਹਾਲ ਆ ਜਾਂਟੇ?
ਸਤਿ ਸ਼੍ਰੀ ਅਕਾਲ ਵੀਰੇ ਜੀ ਕੀ ਹਾਲ ਆ ਜੀ ਹੋ ਠੀਕ ਠਾਕ ਆ ਜੀ
ਸਤਿ ਸ੍ਰੀ ਹਾਂ ਵਧੀਆ ਬਾਈ ਵਧੀਆ। ਇਹ- ਹਾਂ ਵਧੀਆ। ਦੋ ਦੰਦ ਚ ਇਹ?
ਇਹ ਦੋ ਦੰਦ ਆ ਵੀਰੇ ਜੀ ਇਹ ਚੋਰੀ ਲੱਗ ਗਈ ਵੀਰੇ ਬੱਕਰੀ ਪੱਠ ਹਲੇ ਤਾਂ ਹਲੇ ਤਾਂ ਮੇਮਣੀ ਮੇਮਣੀ ਹੋਈ ਆ ਇਹ ਇਹਦਾ ਮਿਆਂ ਕਦੀ ਹਲੇ ਯਾਰ ਜਿਵੇਂ ਦੁੱਧ ਪੀਣਾ ਹੁੰਦਾ ਆਪਦੀ ਮਾਂ ਦਾ ਸਹੀ ਗੱਲ ਆ।
ਇਹ ਫਿਰ ਸੂਪ ਹੀ ਪਹਿਲਾਂ। ਅੱਛਾ ਕਰੀਆਂ ਹੀ ਨੇ। ਅੱਛਾ ਮੈਂ ਵੀ ਨਹੀਂ ਅੱਛਾ ਲਵਾ ਪਹਿਲੇ ਦਿੱਤੀ ਕਿ ਚੋਰੀਆਂ ਲੱਗ ਗਈ?
ਲਵਾ ਪਹਿਲਾਂ ਦੀ ਹਾਂ ਪਿੱਛੇ ਦੇਖ ਵੀਰੇ ਮਹਾਰਾਜ ਸੁੱਖ ਰੱਖੇ ਜਦੋਂ ਬਣ ਗਈ ਕੋ ਤਿਆਰ ਅਗਲਾ ਦੱਸੂਗਾ ਵੀ ਠੀਕ ਆ ਪੱਠ ਹੈਗੀ ਆ ਆਏ ਨਹੀਂ ਲਾਲ ਤਾਂ ਰੂੜੀਆਂ ਤੇ ਜਾਗਦੇ ਆ ਯਾਰ ਹਾਂ
ਹਾਂ। ਠੀਕ ਆ। ਨਾ ਫਿਰ ਚੋਰੀਆਂ ਕਿਵੇਂ ਲਵਾਤੀ ਤੈਂ?
ਚ- ਆਪਾਂ ਨਹੀਂ ਲਵਾਈ ਵੀਰੇ ਬੱਕਰਾ ਟੱਪ ਗਿਆ ਬੱਕਰਾ ਟੱਪ ਗਿਆ ਪੱਠ ਹੀਟ ਚਾਈ ਹੋਈ ਸੀਗੀ ਲੱਗ ਗਈ ਹੁਣ ਇਹਨੂੰ ਸਾਲ ਆਪਾਂ ਕਰਾਉਂਦੇ ਨੀ, ਹੁਣ ਨਹੀਂ ਕਰਾਉਂਦੇ ਕ੍ਰਾਸ ਹੁਣ ਸਾਲ ਇੱਕ ਯਾਰ ਰੱਖਾਂਗੇ ਨੂੰ ਆਈ ਫੰਡਰੀ ਉਹ ਚਾਰ ਦੰਦ ਤੇ ਹੋ ਜੇ ਤਾਂ ਬੜਾ ਵਧੀਆ ਛੇ ਦੰਦ ਤੇ ਕਾਤਾ ਇਹਨੇ ਫੁੱਲ ਕਰ ਜਾਣਾ ਵੀਰੇ ਮੈਂ ਕਿਹਾ ਫੁੱਲ ਕਰ ਹੁਣ ਤਾਂ ਥੋੜਾ ਹੀ ਆ ਕੱਦ ਵੀਰੇ ਦਾ ਹਾਂ ਹੁਣ ਤਾਂ ਵੀਰੇ ਦੋ ਦੰਦ ਹੀ ਦੇ ਸੂਪ ਹੀ ਹਿਸਾਬ ਲਾ ਲਾ ਤੂੰ ਹਾਂ ਹਾਂ 37 38 ਹੈਗਾ ਵੀਰੇ ਹੈਗਾ 37 38 ਫੇਰ ਵੀ
ਇਹ ਬੱਕਰਾ ਟੱਪ ਗਿਆ। ਹਾਂ। ਫਿਰ ਗੌਰ ਨਹੀਂ ਰੱਖੀ ਤੈਂ। ਹੁਣ ਹੁਣ ਕਿੰਨਾ ਟਾਈਮ ਨਹੀਂ ਕਰਾਉਂਦੇ ਫਿਰ? ਚਾਰ ਦੰਦ ਤੇ ਕਰਾ ਦੇਗਾ। ਹੂੰ। ਕਰ ਜੂ ਕੱਦ? ਹੁਣ ਕਿੰਨਾ ਕੱਦ ਆ? ਅੱਛਾ ਥੋੜਾ ਹੁਣ ਤਾਂ। ਹੋਊਗਾ ਸੈਂ- ਸੂਪ ਹੀ ਹਾਂ 37 ਇੰਚ ਤਾਂ ਹੋਊਗਾ ਫਿਰ ਵੀ 37 38 ਇੰਚ ਤਾਂ। ਹੂੰ ਹੂੰ ਹੂੰ। ਤੇ ਬਾਕੀ ਦੇਖਦੇ ਆ ਨਾ ਵੀ ਕੀ ਪੋਜੀਸ਼ਨ ਆਉਂਦੀ ਆ।
ਹਾਂਜੀ ਹਾਂਜੀ ਬਾਕੀ ਵਧੀਆ ਵੀਰੇ ਭੇਡਾਂ ਹੈਗੀਆਂ ਵੀਰੇ ਜੀ ਕਿਰਪਾ ਬਾਬੇ ਨਾਨਕ ਦੀ ਅੱਜ ਵੀ ਲਿਆਂਦੀਆਂ ਥੋੜੀਆਂ ਜਿਹੀਆਂ ਭੇਡਾਂ ਹਾਂ ਸ਼ੌਂਕ ਨਹੀਂ ਲੈ ਕੇ ਆਂਦੀਆਂ ਪ੍ਰਦਰਸ਼ਨੀ ਵਾਸਤੇ ਕਰਾਂਗੇ ਕੋਈ ਨਾ ਸ਼ੌਂਕ ਪੂਰਾ
ਭੇਡਾਂ ਹੈਗੀਆਂ ਹੁਣ? ਲੈ ਕੇ ਆਏ ਉਰੇ? ਅੱਛਾ ਊਂ ਲਿਆਂਦੀਆਂ ਨੇ। ਠੀਕ ਆ। ਹਾਂ ਚੱਲ ਵੀ ਦੇਖਦੇ ਆ ਵੀ ਏਜੰਟ ਦੀ ਪੱਠ ਕਿਹੜੇ ਨੰਬਰ ਤੇ ਆਉਂਦੀ ਆ। ਇਹ ਸੂਪ ਹੀ ਬਾਈ।
ਹਾਂਜੀ
ਥੋੜੀ ਚੋਰੀ ਲੱਗ ਗਈ। ਕੀ ਹਾਲ ਆ ਬਾਈ? ਆ ਫੜੀ ਮਾਈਕ।
ਕਈ ਵਧੀਆ ਬਾਈ।
ਕਿਹੜਾ ਪਿੰਡ ਆ ਬਾਈ?
ਮੇਰਾ ਪਿੰਡ ਹੈ ਰਾਮਗੜ੍ਹ ਸਰਦਾਰਾਂ।
ਰਾਮਗੜ੍ਹ ਸ- ਸਰਦਾਰਾਂ?
ਹਾਂ ਜੀ।
ਠੀਕ ਹੈ। ਲੈ ਵੀ ਆ ਵੀ ਬਾਈ ਦੋ ਦੰਦ ਆ। ਤੇ ਇਹਦਾ ਨਹੀਂ ਕ੍ਰਾਸ ਕਰਾਈ?
ਨਹੀਂ ਵੀਰੇ ਹੋਈ ਨੀ।
ਇਹ ਤਾਂ ਠੀਕ ਆ।
ਹਾਂ ਜੀ।
ਹਾਈਟ ਪਾਠੀ ਹੈ ਤਾਂ ਫਿਰ।
ਐੜੀ ਆ ਜੀ।
ਹੂੰ ਠੀਕ ਹੈ। ਮਾਂ ਦੀ ਕੁਆਲਿਟੀ ਕਿਵੇਂ ਆ ਬਾਈ ਇਹਦੀ? ਮਾਂ ਦੀ ਕੁਆਲਿਟੀ ਕਿਵੇਂ ਆ?
ਮਾਂ ਦੀ ਕੁਆਲਿਟੀ ਚੰਗੀ ਆ ਜੀ।
ਕੀ ਹਾਈਟ ਹੂਟ ਕਿੰਨੀ ਆ ਬਾਈ?
ਹਾਈਟ ਵੀਰੇ ਉਹਦੀ ਹੋਊ 40 ਤੋਂ ਪਲੱਸ।
40 ਤੋਂ ਪਲੱਸ ਹੋਊਗੀ।
ਹਾਂ ਜੀ।
ਠੀਕ ਆ ਇਹ ਕਿੰਨੀ ਕਰ ਗਈ ਬਾਈ?
ਇਹਦਾ ਵੀ ਇਹਦੇ ਨਹੀਂ ਵੀਰੇ ਆਪਾਂ ਫੀਤਾ ਫੂਤਾ ਮਾਰਿਆ ਐਵੇਂ।
ਮਾਰਿਆ ਨਹੀਂ ਹਜੇ?
ਨਹੀਂ ਯਾਰ।
ਠੀਕ ਆ ਇਹ ਤੇ ਨਹੀਂ ਮਾਰਿਆ ਬਾਈ।
ਹਾਂ, ਇਹਦੇ ਨਹੀਂ ਮਾਰਿਆ ਜੀ।
ਠੀਕ ਆ ਉਹ ਘਰੇ ਕਿੰਨੀਆਂ ਬੱਕਰੀਆਂ ਨੇ?
ਘਰੇ ਹੈਗੇ ਆ ਵੀਰੇ 80 90 ਬੱਕਰੀਆਂ ਹੋਣਗੀਆਂ।
80 90 ਠੀਕ ਆ ਫਿਰ ਤਾਂ ਵਧੀਆ ਕੰਮ ਹੈ ਨਾ।
ਹਾਂ ਜੀ।
ਜੱਦੀ ਪੋਸਤੀ ਆ ਕਿ ਬਾਈ ਊਂ?
ਬੜੇ ਆ। ਨਾ ਜਿੱਦੀ ਬਸਤੀ ਆ ਬਾਈ ਆਪਣਾ ਦਾ ਯਾਰ, ਹਾਂ।
ਅੱਛਾ ਸ਼ੁਰੂ ਤੋਂ ਹੀ ਆ, ਠੀਕ ਆ। ਫੇਰ ਠੀਕ ਆ ਮੈਂ ਕਿਤੇ ਫਾਰਮ ਫੂਰਮ ਵਾਲੇ ਨੇ।
ਮਾਲਕ ਦੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ ਚਲੋ।
ਦੋ ਦੰਦ ਦਾ ਵੀ।
ਹਾਂ ਜੀ।
ਹੂੰ ਉਹ ਕੰਮ ਲੋਟ ਆ ਇਹ?
ਮਾ ਪੂਰਾ ਸਿਰਾ ਜੀ।
ਨਵੇਂ ਮੁੰਡੇ ਨੂੰ ਵੀ ਕੀ ਕਹਿਣਾ ਚਾਹੁੰਦਾ ਵੀ ਕੰਮ ਇਹ ਕਰਨਾ ਚਾਹੀਦਾ?
ਮਹਾ ਵੀਰੇ ਕੰਮ ਵਰਗਾ ਕੰਮ ਯਾਰ, ਜੱਜ ਮਾਂਗ ਅਸੀਂ ਤਾਂ।
ਹਾਂ ਠੀਕ ਹੈ ਇਹ ਵੀ ਦੇਖਦੇ ਆ ਬਈ ਇਹ ਵੀ ਵੀ ਪੋਜੀਸ਼ਨ ਕਰਦੀ ਹੈ ਕਿ ਨਾ ਕੋਈ।
ਹਾਂ।
ਤੇ ਆਹ ਦੇਖੋ ਆਹ ਛੋਟੇ ਕੱਦ ਦੀ ਪਾਠਾ ਸਾਰਿਆਂ ਤੋਂ। ਕੀ ਹਾਲ ਆ ਬਾਈ?
ਠੀਕ ਠਾਕ ਵੀਰੇ।
ਕਿਹੜਾ ਪਿੰਡ ਹੈ ਜੀ?
ਸੇਖਾ ਪਿੰਡ ਆ ਬਾਈ।
ਸੇਖਾ ਰੰਗੀਆਂ ਕੋਲੇ?
ਸੇਖਾ ਬਰ ਹਾਂ ਸੇਖਾ ਬਰਨਾਲਾ। ਹਾਂ, ਜ਼ਿਲ੍ਹਾ ਬਰਨਾਲਾ ਪੈਂਦਾ।
ਬਰਨਾਲਾ ਠੀਕ ਆ ਸਾਡੇ ਜ਼ਿਲ੍ਹੇ ਦਾ ਬਾਈ ਬੰਦਾ। ਤੇ ਇਹ ਦੋ ਦੰਦ ਹੋ ਗਏ ਹੈ।
ਇਹ ਦੋ ਦੰਦ ਹੋ ਗਏ ਹਾਂ।
ਕੱਦ ਕਿਉਂ ਨੀ ਕੀਤਾ ਨੇ
ਕਦੇ ਸਪੈਸ਼ਲੀ ਲਿਆਤੀ ਆ ਅੰਮ੍ਰਿਤਸਰੋਂ ਅੰਮ੍ਰਿਤਸਰੀ ਬੀਟ ਲਾ ਗਈ।
ਅੱਛਾ ਅੰਬਰਸਰੀ ਬੀਟਲ ਆ।
ਹਾਂ ਅੰਮ੍ਰਿਤਸਰੀ ਆ ਸਿੰਘ ਮੋੜਦੀ ਆ ਤੇ ਸਿੰਘ ਕੁੰਡੇ ਕਰ ਗਈ ਇਹ।
ਠੀਕ ਆ ਠੀਕ ਆ ਠੀਕ ਆ।
ਹਾਂ ਕਦੇ ਹਾਲੇ ਤਾਂ ਕਰੂਗੀ ਹਾਲੇ ਕਰ ਜੂਗੀ ਕੱਦ ਹਾਲੇ ਤਾਂ ਕਰ ਜੂ ਹਾਲੇ ਦੋ ਦੰਦ ਹੀ ਹੋਈ ਆ।
ਵੀ ਉਹ ਕੱਦ ਕਰੂਗੀ? ਠੀਕ ਆ ਠੀਕ ਆ।
ਹਾਂ ਹਾਂ।
ਕੱਦ ਕਰ ਜੂ ਵੀ ਉਹ ਘਰ ਦੀ ਨਹੀਂ ਹੈਗੀ ਗਾਹਾਂ ਤੋਂ ਲਿਆਂਦੀ ਆ ਤੈਂ।
ਨਾ ਨਾ ਗਾਹਾਂ ਤੋਂ ਲਿਆਤੀ ਆ ਵੀਰੇ ਆਪਾਂ ਸਪੈਸ਼ਲੀ ਲਿਆਤੀ ਆ।
ਠੀਕ ਆ। ਜਿੱਥੋਂ ਲੈ ਕੇ ਆਏ ਆ ਉਹ ਬੱਕਰੀਆਂ ਫਿਰ ਕਿੱਡੇ ਕਿੱਡੇ ਕੱਦਾਂ ਦੀਆਂ ਸੀ?
ਉਹ ਬੱਕਰੀਆਂ ਨਾ ਨਾ ਵੱਡੇ ਕੱਦਾਂ ਦੀਆਂ ਸੀ ਉਹ।
ਵੱਡੇ ਕੱਦਾਂ ਦੀਆਂ ਸੀ?
ਹਾਂ।
ਵੀ ਇਹ ਬਾਅਦ ਚੋਂ ਕਰ ਜੂ।
ਇਹ ਬਾਅਦ ਚੋਂ ਕਰ ਜੂ ਹਾਂ ਉਹ ਕਦੇ। ਹਾਂ ਸਪੈਸ਼ਲੀ ਲਿਆਤੀ ਆ ਇਹਦਾ ਬੋ ਖੜਾ ਧਨੌਲੇ ਉਹ ਤੋਂ ਕ੍ਰੋਸਿੰਗ ਕਰਾਵਾਂਗੇ ਇਹਦੀ ਕਦੋਂ ਕੱਦ ਕਰ ਗਈ।
ਠੀਕ ਹੈ। ਹੂੰ। ਠੀਕ ਆ। ਜਦੋਂ ਕੱਦ ਕਰ ਗਈ। ਕਿੰਨੇ ਦੰਦਾਂ ਦੇ ਕਰਾਵੇਂਗਾ ਬਈ ਫਿਰ?
ਹਾਂ ਇਹਦੇ ਨਾਲ ਦੀ ਬੋਕ ਆ। ਇਹਦਾ ਕੱਦ ਚੌਗੀ ਹੋ ਗਈ ਉਦੋਂ ਦੇਖਾਂਗੇ ਹੁਣ।
ਉਦੋਂ?
ਹਾਂ ਇਹਦਾ ਹੁਣ ਕੱਦ ਛੋਟਾ ਹੈਗਾ ਥੋੜਾ ਜਿਹਾ।
ਠੀਕ ਹੈ।
ਦੁੱਗੀ ਹੋ ਗਈ ਚੌਗੀ ਤੱਕ ਦੇਖਾਂਗੇ ਇਹਨੂੰ।
ਹੂੰ ਠੀਕ ਆ ਬਈ।
ਹਾਂ।
ਠੀਕ ਧੰਨਵਾਦ ਬਾਈ।
ਲੈ ਵੀ ਇੱਧਰ ਖੜਾ ਮੁਸਤਾਕ। ਕੀ ਹਾਲ ਆ ਮੁਸਤਾਕ?
ਵਧੀਆ ਜੀ ਵਧੀਆ ਬਾਈ ਵਧੀਆ ਠੀਕ ਠਾਕ।
ਲੋਟਾ?
ਹਾਂ ਵਧੀਆ ਬਾਈ ਤੁਸੀਂ ਦੱਸੋ ਠੀਕ ਠਾਕ ਹੋ?
ਹਾਂ ਆ ਪੱਠ ਦੋ ਦੰਦ ਆ ਇਹ ਵੀ ਹੈ ਨਾ?
ਦੋ ਦੰਦ ਬਾਈ ਹਾਂ ਦੋ ਦੰਦ।
ਠੀਕ ਹੈ ਇਹ ਵੀ ਇਹ ਠੀਕ ਆ ਬਾਈ ਕੱਦ ਕੁੱਦ ਵੀ। ਬਾਕੀ ਕੰਨ ਬਹੁਤ ਲੰਮੇ ਨਾ ਬਾਈ।
ਹਾਂ ਜੀ ਹਾਂ 17 18 ਇੰਚ ਦੇ ਕਰਨਾ ਬਾਈ।
17 18 ਇੰਚ ਦੇ।
ਹਾਂ।
ਲੈ ਕੰਨ ਦੇਖੋ ਬਾਈ। ਕੰਨ ਹੋਊਗਾ 18 ਇੰਚ।
18 ਬਾਈ 18
ਠੀਕ ਹੈ ਤੇ ਇਹਨੂੰ ਇਹਨੂੰ ਕਦੋਂ ਕਦੋਂ ਕ੍ਰਾਸ ਕਰਾਉਣਾ ਫਿਰ?
ਹਲੇ ਬਾਈ ਇਹਨੂੰ ਕਮ ਸੇ ਕਮ 6-7 ਮਹੀਨੇ ਬਾਅਦ ਕ੍ਰੋਸ ਕਰਾਉਂਗਾ ਹਾਂ।
6-7 ਮਹੀਨੇ ਬਾਅਦ। ਕਿੰਨੇ ਦੰਦ ਹੋ ਜੂ ਉਦੋਂ? ਚਾਰ?
ਚਾਰ ਹੋ ਜੂ।
ਚਾਰ ਹੋ ਜੂ। ਚਾਰ ਦੰਦਾਂ ਦੀ ਕਰਾਉਣੇ ਹੋ ਫਿਰ?
ਚਾਰ ਤੇ ਹਾਂ।
ਠੀਕ ਆ। ਇਹਦੀ ਮਾਂ ਕਿੱਡੀ ਕਾ ਕੱਦ ਚ?
ਉਹਦਾ 39 ਇੰਚ ਕਰਦਾ ਵੀਰੇ।
39 ਇੰਚ। ਇਹ ਫਿਰ ਉਹ ਤੋਂ ਵੱਧ ਕਰੂ ਮੈਨੂੰ ਲੱਗਦਾ।
ਹਾਂ। ਇਹ ਉਹ ਤੋਂ ਵੱਧ ਕਰੂ।
ਇਹ ਬੱਕਰੇ ਤੇ ਬਾਗੀ ਫਿਰ।
ਹਾਂ ਇਹ ਬੱਕਰੇ ਦੇ ਆਪਣੇ।
ਬੱਕਰਾ ਬਈ ਕਿੰਨੀ ਹਾਈਟ ਦਾ ਆਪਣੇ ਲਵੇ?
45 ਇੰਚ ਹੈਡ ਆ ਬਈ
ਇਹ ਇੱਕ ਬੱਚਾ ਵੀ ਫਸਟ ਆ ਸੈਕਿੰਡ ਆਇਆ ਨਾ ਉਹਦਾ।
ਸੈਂਕੜਾ ਹੈ ਬਾਈ ਹਾਂ।
ਠੀਕ ਆ। ਜੇ ਥੋੜਾ ਜਿਹਾ ਵੱਡਾ ਹੁੰਦਾ ਫਿਰ ਫਸਟ ਆ ਜਾਂਦਾ ਨਾ।
ਫੇਰ ਬਸ ਉਹ ਚੱਲ ਵਜਨ ਚ ਉਹ ਘੱਟ ਥੋੜਾ ਵਜਨ ਘੱਟ ਦੀ ਹਲੇ ਇੱਕ ਮਹੀਨੇ ਤੋਂ ਘੱਟ ਦੀ ਬੱਚਾ ਵੀਰੇ ਹਲੇ ਉਹ।
ਬਾਜਣ ਚ ਘੱਟ ਸੀਗਾ। ਇੱਕ ਮਹੀਨੇ ਤੋਂ ਘੱਟ ਸੀ ਨਾ।
ਹਾਂ।
ਹੂੰ, ਠੀਕ ਆ। ਉਹ ਇਹ ਇਹ ਵੀ ਉਹੀ ਬੋਕਦੀ ਆ।
ਹਾਂ ਉਹਦੀ ਹੈ ਬਾਈ।
ਉਹਦੀ ਆ ਹੈਂ।
ਹੂੰ।
ਠੀਕ ਆ ਬਈ। ਤੇ ਸਤਿ ਸ੍ਰੀ ਅਕਾਲ ਜੀ। ਕਿਹੜਾ ਪਿੰਡ ਆ ਜੀ ਆਪਣਾ?
ਚੱਕਰ ਹੈ ਜੀ।
ਚੱਕਰ? ਚੱਕਰ। ਆ ਕਰਿਓ ਜੀ ਗਾਹਾਂ ਨੂੰ ਮਾੜੀ ਜੀ। ਇਹ ਵੀ ਦੋ ਦੰਦ ਆ ਬਾਈ। ਤੇ ਇਹ ਚਾਕਰ ਬਾਈ ਕਿਤੇ ਤੁਹਾਡਾ ਉਹ ਤਾਂ ਨਹੀਂ ਹੈਗਾ ਜਿਹੜਾ ਵੱਡਾ ਹਰਾ ਬੱਕਰਾ ਹੈ ਤੁਹਾਡੇ ਲਵੇ ਕਿੰਨੇ ਇੰਚਾਂ ਦਾ ਉਹ?
ਹਾਂਜੀ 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 ਉਹ ਉਹ ਉਣੰਜਾ ਦਾ ਹੋਊ ਸ਼ਾਇਦ 50 ਤੋਂ ਟੱਪਿਆ ਵਾ।
ਨੰਜਾ ਦਾ। ਇਹ ਉਹ- ਉਹਦੀ ਪੱਠ ਆ ਇਹ?
ਹਾਂਜੀ।
ਠੀਕ ਆ ਬਾਈ ਉਹ ਜਿਹੜਾ ਵੱਡਾ ਹਰਾ ਬੱਕਰਾ ਚੱਕਰ ਵਾਲਿਆਂ ਦਾ ਉਹਦੀ ਪੱਠ ਆ ਇਹ। ਠੀਕ ਆ ਬਾਈ ਦੇਖਦੇ ਆ ਵੀ ਕਿਹੜੇ ਨੰਬਰ ਤੇ ਆਉਂਦੀ ਹੈ ਨਾ।
ਉਹ ਲਿਆਂਦਾ ਵਾ ਉਹ ਵੀ ਪਾਉਣਾ।
ਹੈਗਾ ਗਾ ਉੱਥੇ ਖੜਾ ਮੈਂ ਦੇਖਿਆ। ਸਤਿ ਸ੍ਰੀ ਅਕਾਲ ਬਾਪੂ। ਕਿਹੜਾ ਪਿੰਡ ਆ ਜੀ?
ਦਿਆਲਪੁਰਾ ਭਾਈ ਕਾ ਦਿਆਲਪੁਰਾ ਭਾਈ ਕਾ।
ਠੀਕ ਆ ਜੀ। ਆਹ ਪੱਠ ਪਾਤੀ ਹੈ ਜੀ ਡੱਬੀ।
ਹਾਂਜੀ।
ਲਓ ਵੀ ਇਹ ਵੀ ਦੋ ਦੰਦ ਆ ਬਾਈ ਤੇ ਕੰਨ ਕੁੰਨ ਇਹਦਾ ਵੀ ਚੰਗਾ। ਕੰਨ ਦੇਖੋ ਕਿੱਡੇ ਕਿੱਡੇ ਨੇ ਬਈ ਇਹਦੇ ਵੀ। ਸਾਰੀਆਂ ਪੱਠਾਂ ਚੰਗੀਆਂ ਆਈਆਂ ਹੋਈਆਂ ਨੇ। ਇੱਧਰ ਆ ਬਾਈ ਲਵੇ ਵੀ ਦੋ ਦੰਦ ਪੱਠ। ਦੋ ਦੰਦ ਦਾ ਮੁਕਾਬਲਾ ਚੱਲਦਾ ਬਈ।
ਠੀਕ ਆ ਜੀ।
ਬਈ ਇਹ ਵੀ ਕਰਦੀ ਆਪਣੀ।
ਹਾਂਜੀ ਬਾਈ ਜੀ।
ਕਿੰਨੀਆਂ ਬੱਕਰੀਆਂ ਬਈ ਤੁਹਾਡੇ ਲਵੇ?
ਮੇਰੇ ਕੋਲ ਹੈਗੇ 25 ਜੀ।
ਬੱਚੇ ਕਿਹੜਾ ਪਿੰਡ ਆ?
ਸਵਾਦੀ ਕਲਾਂ।
ਇਹ ਕਿੱਥੇ ਰਹਿ ਗਿਆ ਬਈ?
ਇਹ ਜਗਰਾਉਂ ਕੋਲੇ ਜੀ ਚੌਂਕੀ ਮਾਨ ਕੋਲੇ।
ਜਗਰਾਉਂ ਕੋਲੇ। ਠੀਕ ਆ ਤੋਰੀ ਬਾਈ ਪੱਠ ਨੂੰ ਕਰੀ ਗਾਹਾਂ ਨੂੰ ਮਾੜਾ ਜਿਹਾ। ਬਾਬਾ ਉਰੀ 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 ਬਸ। ਬਸ ਹਾਂ ਜੀ। ਕੀ ਹਾਲ ਆ ਬਾਈ?
ਸ਼ੁਕਰਾਂ ਮਾਲਕ ਦਾ ਵਧੀਆ ਜੀ।
ਕਿਹੜਾ ਪਿੰਡ ਆ?
ਪਿੰਡ ਗੁਆਰਾ ਜੀ।
ਦੁਬਾਰਾ ਕਿੱਥੇ ਰਹਿ ਗਿਆ ਬਾਈ?
ਇਹ ਮਲੇਰਕੋਟਲੇ ਦੇ ਨਾਲ ਹੈ ਜੀ।
ਮਲੇਰਕੋਟਲੇ ਦੇ ਨਾਲ। ਠੀਕ ਆ। ਟੋਕਨ ਨੰਬਰ ਪੁੱਛਦੇ ਆ ਜੀ। ਤੇ ਆਹ ਦੇਖੋ ਬਾਈ। ਮਲੇਰਕੋਟਲਾ ਰਹਿ ਗਿਆ ਜਿਹੜਾ।
ਮਲੇਰਕੋਟਲਾ ਜੀ।
ਆਹੀ ਬੱਕਰੀ ਚੰਗੀ। ਇਹ ਆਹ ਦੇਖੋ ਪੰਚ ਫੇਸ ਬਾਈ ਬਾਕੀ ਕੰਨ ਕੁੰਨ ਵੀ ਘੈਂਟ ਆ। ਬਾਈ ਬੱਕਰੀਆਂ ਊਂ ਕਿੰਨੀਆਂ ਰੱਖੀਆਂ ਨੇ?
ਬਾਈਕ ਬੱਕਰੀਆਂ ਹੈਗੀਆਂ ਆਪਣੇ ਬਾਈਕ ਬੱਕਰੀਆਂ ਹੈਗੀਆਂ ਆਪਣੇ।
ਹੈ? ਘਰੀ ਰੱਖੇ ਨੇ ਕਿ ਮਾਲ ਚ?
ਨਹੀਂ ਬਾਹਰ ਮਾਲ 'ਚ ਜਾਂਦੀਆਂ ਨੇ ਜੀ ਮਾਲ 'ਚ ਜਾਂਦੀਆਂ।
ਮਾਲ ਚ ਜਾਂਦੀਆਂ ਨੇ ਹੈਂ। ਠੀਕ ਆ ਬਾਈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਸਿਉੜਾ ਪਿੰਡ ਆ ਵੀਰੇ।
ਕਿਹੜਾ ਪਿੰਡ ਆ ਜੀ? ਕਿੱਥੇ ਰਹਿ ਗਿਆ ਜੀ ਇਹ?
ਇਹ ਲੁਧਿਆਣਾ ਲੁਧਿਆਣਾ ਰਾੜਾ ਰਾੜਾ ਸਾਹਿਬ ਦੇ ਨਜ਼ਦੀਕ ਹੀ ਆ ਜਾਂਦਾ।
ਹੂੰ ਠੀਕ ਆ ਲੋਹੇ ਰੰਗ ਦੀ ਹੈ ਜੀ ਪੱਠ।
ਕੋਈ ਗੱਲ ਨਹੀਂ ਕੋਈ ਗੱਲ ਬਾਹਰ ਰੱਖ ਲਓ ਜੀ ਐਂ ਬਾਹਰ ਜਾਊਗੀ।
ਅੱਛਾ ਠੀਕ ਆ
ਠੀਕ ਹੈ। ਕਿੰਨੀਆਂ ਬੱਕਰੀਆਂ ਨੇ ਜੀ ਆਪਣੇ ਲਵੇ?
ਬੱਕਰੀਆਂ ਹੈਗੀਆਂ 20 25 ਹੈਗੀਆਂ ਵੀਰੇ ਹਾਂ
20 25 ਠੀਕ ਹੈ। ਇਹ ਮਾਲ ਚ ਹੀ ਜਾਂਦੀ ਆ।
ਹਾਂ ਇਹ ਚ ਜਾਂਦੀ ਆ ਬੱਕਰਾ ਵੀ ਆਇਆ ਹੋਇਆ ਇਹਦਾ ਭਾਈ ਆਇਆ ਅੱਜ ਹਾਂ ਪਹਿਲਾਂ ਮੁੱਲਾਪੁਰ ਪਾਏ ਸੀਗੇ ਹਾਂ ਐਲਈਡੀ ਜਿੱਤਿਆ ਸੀ ਉੱਥੇ ਵੀਰੇ ਹਾਂ ਹਾਂ, ਵਧਾਈਆਂ ਨੇ ਤੁਹਾਨੂੰ ਵੀਰੇ ਅੱਜ ਵੀ ਸੱਤਵੇਂ ਨੰਬਰ ਤੇ ਆ ਗਈ ਆਹ ਇੱਕ ਸੱਤਵੇਂ ਜਾ ਅਖੀਰ।
ਇਹਦਾ ਪਾਈ ਆਇਆ ਹੋਇਆ। ਪਹਿਲਾਂ ਤਾਂ ਨਹੀਂ ਪਾਈ ਕਿਤੇ ਨਾਮ ਚ? ਪਾਏ ਸੀ? ਐਲਈਡੀ ਠੀਕ ਆ। ਫਿਰ ਤਾਂ ਬਈ ਨਾਮ ਠੀਕ। ਸੱਤਵੇਂ ਤੇ? ਠੀਕ ਆ ਜੀ। ਕੀ ਹਾਲ ਆ ਬਈ?
ਬਹੁਤ ਵਧੀਆ ਵੀਰੇ।
ਕਿਹੜਾ ਪਿੰਡ ਸੀ ਤੁਹਾਡਾ?
ਸ਼ੇਰਪੁਰ ਵੀਰੇ।
ਸ਼ੇਰਪੁਰ, ਠੀਕ ਆ। ਪਹਿਲਾਂ ਵਾਲੀ ਉਹ ਪੱਠਾ ਹੀ ਕੋਈ ਨਾਮ ਚ? ਖੀਰਿਆਂ ਚੋਂ?
ਹਾਂ ਜੀ ਹਾਂ। ਹਾਂ ਖੀਰੇ ਜਾਈ ਚੌਥੇ ਜਾ ਗਈ ਤੇ ਆਪਣੀ।
ਕੈਮੇ ਚ? ਚੌਥੇ ਤੇ ਆ ਗਈ ਸੀ, ਹੈਂ।
ਹਾਂ ਹਾਂ।
ਠੀਕ ਆ। ਤੇ ਹੁਣ ਆਹ ਦੇਖਦੇ ਆ ਬਈ ਕੈਮੇ ਚ ਆਉਂਦੇ ਆ ਦੋ ਦੰਦ ਆ। ਇਹ ਵੀ ਲੋਹੇ ਰੰਗ ਚ, ਉਹ ਵੀ ਲੋਹੇ ਚ ਸੀ ਨਾ ਮੈਨੂੰ ਲੱਗਦਾ।
ਉਹ ਬਲੈਕ ਜੈਡ ਕਾਲੀ।
ਬਲੈਕ ਸੀ ਨਾ ਪਰ ਉਹ।
ਬਲੈਕ ਜੈਡ।
ਲੋਹੇ ਦੀ ਨਾਲ ਖੜੀ ਸੀ ਤੇਰੇ, ਹਨਾ?
ਹਾਂ ਹਾਂ।
ਹੂੰ, ਠੀਕ ਆ। ਲੈ ਵੀ ਬਈ ਆਹ ਵੀ ਦੇਖਦੇ ਆ ਵੀ ਕੈਮੇ ਤੇ ਆਉਂਦੀ ਆ, ਚੰਗੀ ਆ ਪੱਠ। ਇਹਦੀ ਮਾਂ ਦੀ ਕੀ ਡਿਟੇਲ ਆ?
ਬਹੁਤ ਵਧੀਆ ਡਿਟੇਲ ਹੈ ਵੀਰੇ ਮਾਂ ਦੀ ਇਹਦੀ।
ਕਿੰਨੀ ਹਾਈਟ ਹੋਟ ਕਿੰਨੀ ਆ?
ਹਾਈਟ ਹੈਗੀ 40 ਕੁ ਹਾਈਟ ਵੀਰੇ।
40 ਕਾ
ਹਾਂ ਮਾਂ ਦੀ।
ਲੈ ਵੀ ਹੁਣ ਬੰਦਾ ਇੱਕ ਹੋਰ ਦਿਖਾਉਂਦੇ ਬਈ। ਬਾਈ ਨੂੰ ਵੀ ਪਛਾਣੋ ਬਈ ਕੌਣ ਆ ਪਹਿਲਾਂ ਤਾਂ।
ਹੋਰ ਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਹਾਂ, ਵਧੀਆ। ਬਾਈ ਐਂ ਦੱਸ ਵੀ ਬੱਕਰੀਆਂ ਦਾ ਸ਼ੌਂਕ ਆ ਤੈਨੂੰ ਪੂਰਾ?
ਚੜ੍ਹਦੀ ਕਲਾ। ਬੱਕਰੀਆਂ ਆਪਣੇ ਮਿੱਤਰ ਨੂੰ ਸ਼ੌਂਕ ਆ ਹਰਮੀਤ ਧਲੇਰ ਨੂੰ।
ਅੱਛਾ।
ਉਹਦੇ ਨਾਲ ਆਪਾਂ ਨੂੰ ਵੀ ਥੋੜਾ ਬਹੁਤ ਹੈਗਾ।
ਠੀਕ ਹੈ। ਤੇ ਕਾਲੇ ਫਿਰ ਚਾਹ ਹੋਟਲ ਵੀ ਪੀ ਕੇ ਜਾਂਦਾ ਬਾਈ?
ਹੂੰ ਚਸਕਾ ਜਿਹਾ। ਇਹਨਾਂ ਨਾਲ ਤਾਂ ਆਪਣਾ ਘਰਾਂ ਵਾਲਾ ਪਿਆਰ ਆ ਇਹਦਾ ਬਾਹਲਾ ਪਿਆਰ ਆ ਆਪਣਾ ਇਹਨਾਂ ਨਾਲ ਤਾਂ।
ਠੀਕ ਹੈ।
ਹਾਂ।
ਤੇ ਛੋਟਾ ਨਾਥ ਆ ਬਾਈ। ਬਾਈ ਕਬੱਡੀ 'ਚ ਜਿਹੜੇ ਦੇਖਦੇ ਆ ਉਹਦਾ ਜਾਣਦੇ ਹੋਣਗੇ ਤੇ ਹੁਣ ਦੱਸ ਦਈਏ। ਬਾਈ ਹੁਣ ਬਾਹਲੇ ਟਾਈਮ ਤੋਂ ਦੇਖਿਆ ਨਹੀਂ ਗਰਾਊਂਡ ਦੇ ਵਿੱਚ ਕੀ ਗੱਲ ਹੋ ਗਈ?
ਉਹ ਜਾਂ ਸੱਟ ਜੀ ਲੱਗੀ ਆ ਫ੍ਰੈਕਚਰ ਹੋਇਆ ਗਿੱਟੇ ਤੇ ਪਲਾਸਟਰ ਲੱਗਿਆ ਹੁਣ ਵੀ ਇਹ ਤਾਂ ਮੈਨੂੰ ਚੱਕ ਲਏ ਆਪਣੇ ਬੰਦੇ ਅੱਜ ਕਹਿੰਦੇ ਚੱਲ ਤੇਰਾ ਗੇੜਾ ਕਢਾ ਲਈਏ।
ਅੱਛਾ। ਹੁਣ ਵੀ? ਅੱਛਾ।
ਬਾਕੀ ਆਪਣੇ ਧੀਰੇ ਬਾਈ ਉਹਨਾਂ ਦਾ ਬਹੁਤ ਮੇਲਾ ਘੈਂਟ ਕਰਾਇਆ ਹੋਇਆ ਇਹ।
ਹੂੰ, ਤਾਂ ਕਰਕੇ ਆ ਗਏ।
ਹੂੰ ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਦੁਬਾਰੇ ਫਿਰ ਗਰਾਊਂਡ ਦੇ ਵਿੱਚ ਕਦੋਂ ਕੁ ਆ ਜਾਓਗੇ ਬਾਈ?
ਅਸੀਂ ਤਾਂ ਦੇਖਦੇ ਹਾਂ ਇਹ ਤਾਂ ਤਿਆਰੀ ਕਰਾਂਗੇ ਇਸ ਤੋਂ ਬਾਅਦ ਤਾਂ ਸ਼ਾਇਦ ਹੀ ਹੁਣ ਤਾਂ ਬਾਹਰ ਬੂਰ ਦੀ ਤਿਆਰੀ ਕਰਾਂਗੇ।
ਠੀਕ ਹੈ। ਠੀਕ ਹੈ, ਇਹ ਊਂ ਕਿੰਨੇ ਕੁ ਟਾਈਮ 'ਚ ਖੁੱਲ੍ਹ ਜੂ ਬਾਈ ਆਪਣਾ ਪਲਾਸਟਰ?
21 ਦਿਨ ਦਾ ਪਲਾਸਟਰ ਹੈ ਹੁਣ ਤੋਂ ਦੇਖ ਲਓ ਵੀ ਇੱਕ ਤਰੀਕ ਨੂੰ ਖੁੱਲੂਗਾ।
ਇੱਕ ਤਰੀਕ ਨੂੰ ਖੁੱਲੂ।
ਹਾਂ।
ਠੀਕ ਹੈ।
ਹਾਂਜੀ ਹਾਂਜੀ।
ਇਹ ਤੋਂ ਬਾਅਦ ਫਿਰ ਤਿਆਰੀ ਕਰਕੇ ਫੇਰ ਗਰਾਊਂਡ 'ਚ ਆਵਾਂਗੇ ਦੁਬਾਰੇ, ਹੈਂ।
ਹਾਂਜੀ ਬ੍ਰਦਰ।
ਠੀਕ ਹੈ। ਠੀਕ ਹੈ, ਧੰਨਵਾਦ ਬਾਈ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਕਾਲੇ। ਓਕੇ।